ਜੋ ਸਾਡੇ ਪਾਰਟੀ ਦੇ ਸੀਨੀਅਰ ਬਿਕਰਮ ਮਜੀਠੀਆ ਦੇ ਉੱਤੇ ਆ ਕਰ ਰਿਹਾ ਤੇ ਜੇ ਇਹ ਨਾ ਰੁਕਿਆ ਤੇ ਅਸੀਂ ਨੈਕਸਟ ਸਟੈਪ ਸੰਘਰਸ਼ ਦਾ ਪਾਰਟੀ ਵਿੱਡੂ ਵੀ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਜੀ ਉਹਨਾਂ ਉੱਤੇ ਲਗਾਤਾਰ ਝੂਠਾ ਆ ਕੇਸ ਹੀ ਬਣਾਈ ਜਾ ਰਿਹਾ ਤੇ ਧੱਕਾ ਵੀ ਕੀਤਾ ਜਾ ਰਿਹਾ ਦੇਖੋ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਜੀ ਉਹਨਾਂ ਉੱਤੇ ਲਗਾਤਾਰ ਝੂਠਾ ਅ ਅ ਕੇਸ ਹੀ ਬਣਾਏ ਜਾ ਰਹੇ ਤੇ ਧੱਕਾ ਵੀ ਕੀਤਾ ਜਾ ਰਿਹਾ ਹੈ ਪਿਛਲੇ 5 ਸਾਲ ਵਕਫ ਵਕ ਐਸਆਈਟੀਆਂ ਬਣਾ ਕੇ ਵਕਫ ਪਰਚੇ ਕਰਕੇ ਅੱਜ ਤੱਕ ਨਾ ਕੋਈ ਚਲਾਨ ਪੇਸ਼ ਕਰ ਸਕਿਆ ਨਾ ਕੋਈ ਸਬੂਤ ਲੱਭ ਸਕਿਆ ਹੁਣ ਐਡੀ ਥੱਲੇ ਲੈਵਲ ਤੇ ਚਲੇ ਗਏ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮਾਝੇ ਦੇ ਵਰਕਰ ਆ ਉਹਨਾਂ ਸਾਰਿਆਂ ਨੂੰ ਫੜ ਫੜ ਕੇ ਥਾਣੇ ਲੈ ਕੇ ਆ ਰਹੇ ਆ ਤੇ ਉਹਨਾਂ ਨੂੰ 50 ਪੁਲਿਸ ਲੱਗੀ ਆ ਕਿ ਤੁਸੀਂ ਬਿਆਨ ਦਿਓ ਆਹ ਕਰੋ ਉਹ ਕਰੋ ਸ਼੍ਰੋਮਣੀ ਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਸਟਰੋਂਗਲੀ ਕੰਡੈਮ ਕਰਦੀ ਹੈ ਤੇ ਨਾਲੇ ਸਾਰੇ ਅਫਸਰ ਸਬੰਧ ਨੂੰ ਬੇਨਤੀ ਕਰਦੀ ਹੈ ਕਿ ਜੇ ਤੁਸੀਂ ਜਿਹੜਾ ਕੰਮ ਤੁਸੀਂ ਕਰਨ ਲੱਗੇ ਹੋ ਜਿਹੜਾ ਨਜਾਇਜ਼ ਤੱਕਾ ਕਰਨ ਲੱਗੇ ਹੋ ਤੁਹਾਨੂੰ ਆ ਨਹੀਂ ਪਤਾ ਕਿ ਝੂਠੇ ਕੇਸ ਪਾਉਣੇ ਵੀ ਓਡਾ ਵੱਡਾ ਗਣਾ ਹੈ ਸੋ ਜਿਹੜਾ ਕਾਨੂੰਨ ਤੋੜੂਗਾ ਭਾਵੇਂ ਉਹ ਅਫਸਰ ਹੈ ਉਹਨੂੰ ਆਪਣੀ ਜ਼ਿੰਮੇਵਾਰੀ ਉਹ ਉਹਨੂੰ ਆਪਣੀ ਜਿਹੜੀ ਸਜ਼ਾ ਭੁਗਤਣੀ ਪੈਣੀ ਹੈ ਸੋ ਸ਼੍ਰੋਮਣੀ ਕਾਲੀ ਦਲ ਸਟਰੋਂਗਲੀ ਕੰਡੈਮ ਕਰਦਾ ਹੈ ਜੋ ਸਾਡੇ ਪਾਰਟੀ ਦੇ ਸੀਨੀਅਰ ਬਿਕਰਮ ਮਜੀਠੀਆ ਦੇ ਉੱਤੇ ਆ ਕਰ ਰਿਹਾ ਤੇ ਜੇ ਨਾ ਰੁਕਿਆ ਤੇ ਅਸੀਂ ਨੈਕਸਟ ਸਟੈਪ ਸੰਘਰਸ਼ ਦਾ ਪਾਰਟੀ ਵਿਡੂਗੀ ਤੇ ਅਸੀਂ ਗਵਰਨਰ ਸਾਹਿਬ ਕੋਲੇ ਵੀ ਅਸੀਂ ਆ ਸਾਰਾ ਕੇਸ ਲੈ ਕੇ ਜਾ ਰਹੇ ਆ ਦੱਸਣ ਵਾਸਤੇ ਕਿ ਉਹਨਾਂ ਦੇ ਥੱਲੇ ਉਹਨਾਂ ਦੀ ਜਿਹੜੀ ਸਰਕਾਰ ਆ ਪੰਜਾਬ ਵਿੱਚ ਉਹ ਕਿਵੇਂ ਕਿਵੇਂ ਲੋਕਤੰਤਰ ਦਾ ਕਾਂਡ ਕਰ ਰਹੀ ਹੈ ਤੇ ਜਿਹੜੀ ਤੀਜੀ ਗੱਲ ਜਿਹੜੀ ਸਾਡੀ ਵਿਚਾਰੀ ਗਈ ਹੈ ਦੇਖੋ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਵਿਕਰਮ ਸਿੰਘ ਮਜੀਠੀਆ ਜੀ ਉਹਨਾਂ ਉੱਤੇ ਲਗਾਤਾਰ ਝੂਠਾ ਆ ਕੇਸ ਹੀ ਬਣਾਏ ਜਾ ਰਹੇ ਤੇ ਧੱਕਾ ਵੀ ਕੀਤਾ ਜਾ ਰਿਹਾ ਹੈ ਪਿਛਲੇ 5 ਸਾਲ ਵਕਫ ਵਕ ਐਸਆਈਟੀਆਂ ਬਣਾ ਕੇ ਵਕਫ ਪਰਚੇ ਕਰਕੇ ਅੱਜ ਤੱਕ ਨਾ ਕੋਈ ਚਲਾਨ ਪੇਸ਼ ਕਰ ਸਕਿਆ ਨਾ ਕੋਈ ਸਬੂਤ ਲੱਭ ਸਕਿਆ ਹੁਣ ਐਡੀ ਥੱਲੇ ਲੈਵਲ ਤੇ ਚਲੇ ਗਏ ਆ ਕੀ ਸ਼੍ਰੋਮਣੀ ਕਾਲੀ ਦਲ ਦੇ ਜਿਹੜੇ ਮਾਝੇ ਦੇ ਵਰਕਰ ਹੈ ਉਹਨਾਂ ਸਾਰਿਆਂ ਨੂੰ ਫੜ-ਫੜ ਕੇ ਥਾਣੇ ਲੈ ਕੇ ਆ ਰਹੇ ਆ ਤੇ ਉਹਨਾਂ ਨੂੰ 50 ਪੁਲਿਸ ਲੱਗੀ ਹੈ ਕਿ ਤੁਸੀਂ ਬਿਆਨ ਦਿਓ ਆਹ ਕਰੋ ਉਹ ਕਰੋ ਸ਼੍ਰੋਮਣੀ ਕਾਲੀ ਦਲ ਦੀ ਸਮੂਚੀ ਲੀਡਰਸ਼ਿਪ ਸਟਰੋਂਗਲੀ ਕੰਡੈਮ ਕਰਦੀ ਹੈ ਤੇ ਨਾਲੇ ਸਾਰੇ ਅਫਸਰ ਸਬੰਧ ਨੂੰ ਬੇਨਤੀ ਕਰਦੀ ਹੈ ਕਿ ਜੇ ਤੁਸੀਂ ਜਿਹੜਾ ਕੰਮ ਤੁਸੀਂ ਕਰਨ ਲੱਗੇ ਹੋ ਜਿਹੜਾ ਨਾਜਾਇਜ਼ ਤੱਕਾ ਕਰਨ ਲੱਗੇ ਹੋ ਤੁਹਾਨੂੰ ਆ ਨਹੀਂ ਪਤਾ ਕਿ ਝੂਠੇ ਕੇਸ ਪਾਉਣੇ ਵੀ ਓਡਾ ਵੱਡਾ ਗਣਾ ਹੈ ਸੋ ਜਿਹੜਾ ਕਾਨੂੰਨ ਤੋੜੂਗਾ ਭਾਵੇਂ ਉਹ ਅਫਸਰ ਹੈ ਉਹਨੂੰ ਆਪਣੀ ਜ਼ਿੰਮੇਵਾਰੀ ਉਹਨੂੰ ਆਪਣੀ ਜਿਹੜੀ ਸਜ਼ਾ ਭੁਗਤਣੀ ਪੈਣੀ ਹੈ ਸੋ ਸ਼੍ਰੋਮਣੀ ਅਕਾਲੀ ਦਲ ਸਟਰੋਂਗਲੀ ਕੰਡੈਮ ਕਰਦਾ ਹੈ ਜੋ ਸਾਡੇ ਪਾਰਟੀ ਦੇ ਸੀਨੀਅਰ ਬਿਕਰਮ ਮਜੀਠੀਆ ਦੇ ਉੱਤੇ ਆ ਕਰ ਰਿਹਾ ਤੇ ਜੇ ਨਾ ਰੁਕਿਆ ਤੇ ਅਸੀਂ ਨੈਕਸਟ ਸਟੈਪ ਸੰਘਰਸ਼ ਦਾ ਪਾਰਟੀ ਵਿਢੂਗੀ ਤੇ ਅਸੀਂ ਗਵਰਨਰ ਸਾਹਿਬ ਕੋਲੇ ਵੀ ਅਸੀਂ ਆ ਸਾਰਾ ਕੇਸ ਲੈ ਕੇ ਜਾ ਰਹੇ ਹਾਂ ਦੱਸਣ ਵਾਸਤੇ ਕਿ ਉਹਨਾਂ ਦੇ ਥੱਲੇ ਉਹਨਾਂ ਦੀ ਜਿਹੜੀ ਸਰਕਾਰ ਆ ਪੰਜਾਬ ਵਿੱਚ ਉਹ ਕਿਵੇਂ ਕਿਵੇਂ ਲੋਕਤੰਤਰ ਦਾ ਕਾਹਨ ਕਰ ਰਹੀ ਹੈ ਤੇ ਜਿਹੜੀ ਤੀਜੀ ਗੱਲ ਜਿਹੜੀ ਸਾਡੀ ਵਿਚਾਰੀ ਗਈ ਹੈ